ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ Rana TV channel ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। Facebook ਤੇ ਬਈ Rana TV ਆ, ਉੱਥੇ ਜਾ ਕੇ ਵੀ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਬਾਈ ਅੱਜ ਅਸੀਂ ਆਪਣੇ ਪਿੰਡ, ਪਿੰਡ ਸਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਸਾਨੂੰ ਬਾਘਾ ਪੁਰਾਣਾ ਲੱਗ ਜਾਂਦੀ ਹੈ। ਤੇ ਅੱਜ ਬਾਈ ਕੋਲ ਇੱਕ ਵਹਿੜ ਸੇਲ ਸੀ ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ। ਤੇ ਆਓ ਮਿਲਦੇ ਆ ਬਾਈ ਕੋਲ ਦਿਲਪ੍ਰੀਤ ਨੂੰ। ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ। ਤੇ ਕਿੰਨੇ ਨਗ ਵਿਕਾਊ ਬਾਈ ਅੱਜ ਆਪਣੇ ਕੋਲ?
ਇੱਕ ਹੀ ਆ ਬਾਈ ਆਪਣੇ ਕੋਲ।
ਇੱਕ ਵਹਿੜ ਹੀ ਆ।
ਹਾਂਜੀ।
ਇਹ ਕੀ ਡਿਟੇਲ ਆ ਬਾਈ ਦਿਲਪ੍ਰੀਤ ਦੀ?
ਇਹ ਦੂਜਾ ਸੂਆ ਬਾਈ।
ਠੀਕ ਹੈ ਜੀ।
ਇੱਕ ਮਹੀਨਾ ਹੋ ਗਿਆ ਅੱਜ ਬਣੀ ਨੂੰ।
ਠੀਕ ਹੈ ਜੀ।
9 ਤਰੀਕ ਦੀ ਬਣੀ ਵੀ ਆ।
ਠੀਕ ਹੈ।
8 ਕਿਲੋ ਦੁੱਧ ਆ।
ਠੀਕ ਹੈ।
ਹਾਂਜੀ।
9 ਤਰੀਕ ਦੀ ਬਣੀ ਹੈ, ਟੀਕਾ ਭਰਾਇਆ ਵਾ?
ਹਾਂਜੀ, ਦੋ ਟੀਕੇ ਮਣੀ ਡਾਕਟਰ ਨੇ ਭਰੇ ਬਾਂਦਰਾਂ ਵਾਲੇ ਨੇ।
ਠੀਕ ਹੈ, ਠੀਕ ਹੈ। ਯਾਨੀ ਕਿ ਆਪਾਂ ਕਹਿ ਨਹੀਂ ਸਕਦੇ ਕੋਈ, ਅਗਲੇ ਦੇ ਕਰਮਾਂ ਦੀ ਆ ਨਾ।
ਉਹ ਅਗਲੇ ਕਰਮਾਂ ਦੀਆਂ ਗੱਲਾਂ।
ਉਹ ਬਈ ਤੁਹਾਡੇ ਕਰਮਾਂ ਤੇ ਆ। ਤੇ ਦੁੱਧ ਕਿੰਨਾ ਦੱਸਿਆ ਸੀ ਬਾਈ?
8 ਕਿਲੋ ਦੁੱਧ ਆ ਬਾਈ।
8 ਕਿਲੋ ਬਈ ਦੁੱਧ ਆ, ਟੀਕਾ 9 ਤਰੀਕ ਦਾ ਬਾਈਆਂ ਦਾ ਭਰਾਇਆ ਵਾ। ਉਹ ਬਈ ਤੁਹਾਡੇ ਕਰਮਾਂ ਤੇ ਆ, ਜੇ ਰਹਿਣ ਤੇ ਬਈ ਰਹਿ ਵੀ ਸਕਦੀ ਆ। ਤੇ ਬਾਕੀ ਆ ਮਾੜਾ ਤੋਰਾ ਦਿਖਾ ਨੀ ਬਾਈ ਦਿਲਪ੍ਰੀਤ। ਬਾਕੀ ਤੁਹਾਨੂੰ ਤੋਰਾ ਦਿਖਾ ਦਿੰਦੇ ਆ। ਤੇ ਬਾਈ ਕੱਦ ਕਾਠ ਵੀ ਚੰਗਾ, ਵੇਲ ਬਾਟ ਵੀ ਚੰਗੀ ਆ ਬਾਈ, ਮੂੰਹ ਮੱਥਾ ਵੀ ਚੰਗਾ, ਪ੍ਰਿੰਟ ਵੀ ਸੋਹਣਾ ਬਾਈ ਵਹਿੜ ਦਾ। ਤੇ ਕਿੰਨਵੇਂ ਸੂਏ ਬਾਈ ਦਿਲਪ੍ਰੀਤ ਇਹ ਗਾਂ?
ਦੂਜਾ ਬਾਈ।
ਦੂਜੇ ਸੂਏ। ਬਾਕੀ ਬਈ ਤੁਹਾਨੂੰ ਥਣ ਹਵਾਨਾ ਦਿਖਾਣਾ, ਥਣ ਥੁਣ ਵੀ ਬਹੁਤ ਸੋਹਣਾ, ਇੱਕੋ ਜਿਹੀ ਵਿੱਥੇ ਥਣ ਲੱਗਿਆ ਵਾ। ਬਾਕੀ ਚਵਾਈ ਚੁਈ ਕਿੰਨੇ ਕੁ ਵਜੇ ਕਰਦੇ ਆਪਾਂ ਜੀ?
ਚਵਾਈ 6:30 ਕਰਦੇ ਆ ਬਾਈ।
ਬਾਈ 6:30 ਚਵਾਈ ਕਰਦਾ ਬਾਈ, ਹਜੇ 11 ਕੁ ਵਜੇ ਦਾ ਟਾਈਮ ਹੈ ਤੇ 6:30 ਵਜੇ ਬਾਈ ਚਵਾਈ ਕਰਦਾ। ਹਵਾਨਾ ਬਾਈ 6:30 ਵਜੇ ਨੂੰ ਭਰ ਜਾਣਾ ਹੋਰ, ਤੇ ਉਸ ਹਿਸਾਬ ਨਾਲ ਤੁਸੀਂ ਜੱਜਮੈਂਟ ਕਰ ਲਿਓ ਲੇਵੇ ਦੀ। 6:30 ਵਜੇ ਨੂੰ ਬਾਈ ਚਵਾਈ ਕਰਦਾ ਹੈਗਾ, ਤੇ ਉਸ ਹਿਸਾਬ ਨਾਲ ਹਵਾਨਾ, ਉਸ ਹਿਸਾਬ ਨਾਲ ਤੁਸੀਂ ਜੱਜਮੈਂਟ ਕਰ ਲਓ। ਥਣ ਥੁਣ ਬਹੁਤ ਸੋਹਣਾ ਲੱਗਿਆ ਬਾਈ, ਮੁੱਠੀ ਮੁੱਠੀ ਵਾਲਾ ਥਣ ਹੈਗਾ। ਤੇ ਦਿਲਪ੍ਰੀਤ, ਕੀ ਡਿਮਾਂਡ ਕਰਦੇ ਆ ਬਾਈ ਆਪਾਂ ਜੀ?
23,000 ਰੁਪਿਆ ਬਾਈ।
ਤੇ ਮਾਣ ਤਾਣ ਹੋ ਜਾਊਗਾ ਮੌਕੇ?
ਹਾਂ, ਮੌਕੇ ਦਾ ਅਗਲਾ ਮਾਣ ਤਾਣ ਕਰਦੇ
ਮਾਣ ਤਾਣ ਜਾਂ ਮਾੜਾ ਮੋਟਾ ਹੀ ਹੋਊਗਾ, ਖੁੱਲ੍ਹਾ ਖੁੱਲ੍ਹਾ ਕਰ ਦੇਗਾ?
ਕਰਦੇ ਆ, ਕੋਈ ਨਹੀਂ, ਜਿਹੀ ਬਾਤ ਸਾਹਿਬ ਕੋਈ।
ਠੀਕ ਹੈ। ਬਈ ਬਾਈਆਂ ਦਾ ਮਾਣ ਤਾਣ ਬਈ ਆਏ ਗਏ ਦਾ ਆਪਾਂ ਕਰ ਦਾਂਗੇ। ਤੇ ਇੱਕ ਦਲਪ੍ਰੀਤ ਦਾ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ ਦਿਓ।
82643 ਬਾਈ।
ਠੀਕ ਹੈ ਜੀ।
32292।
ਠੀਕ ਹੈ। ਤੇ ਗਊਸ਼ਾਲਾ ਨਹਿਲੇ ਡੇਅਰੀ ਕੋਲੇ ਹੈ ਨਾ?
ਗਊਸ਼ਾਲਾ ਕੋਲੇ ਘਰ ਆ ਬਾਈ ਆਪਣਾ। ਹਾਂ, ਪਿੰਡ ਦੇ ਵਿਚਾਲੇ।
ਨਹਿਲੇ ਡੇਅਰੀ ਕੋਲੇ ਪਿੰਡ ਦੇ ਵਿਚਾਲੇ ਬਈ ਗਊਸ਼ਾਲਾ ਘਰ ਆ ਬਾਈ ਦਾ।
ਉਹ ਸੀਲ ਠੰਡੀ ਆ ਬਾਈ,
ਉਹ ਬਾਈ ਸੀਲ ਠੰਡੀ ਆ ਬਾਈ, ਹੱਥ ਫੇਰੀ ਜਾਂਦਾ, ਕੋਈ ਚੱਕਰ ਨਹੀਂ, ਨਾ ਨਿਆਣਾ ਨੂਣਾ ਬਾਈ ਜਮਾਂ ਨਹੀਂ ਪਾਇਆ ਕੋਈ।
ਉਹ ਸੀਲ ਠੰਡੀ ਆ।
ਉਹ ਸੀਲ ਠੰਡੀ ਆ ਬਾਈਆਂ ਦਾ। ਬਾਕੀ ਬਈ ਇਹ ਵਹਿੜਾਂ ਨਸਲ ਵਾਲੀਆਂ ਵਹਿੜਾਂ ਬਾਈ ਠੰਡੀਆਂ ਹੀ ਹੁੰਦੀਆਂ। ਤੇ ਬਾਕੀ ਬਈ ਤੁਸੀਂ ਬਾਈ ਦਾ ਫੋਨ ਨੰਬਰ, ਕੰਟੈਕਟ ਨੰਬਰ ਚੱਲੀ ਜਾਂਦਾ ਡਿਸਪਲੇ ਤੇ ਥੱਲੇ, ਤੇ ਬਾਈ ਨਾਲ ਕੋਈ ਵੀ ਇਨਫੋਰਮੇਸ਼ਨ ਲੈਣੀ ਆ ਹੋਰ ਤੁਸੀਂ ਬਾਈ ਨਾਲ ਕਰ ਲਿਓ ਗੱਲਬਾਤ। ਤੇ ਮਿਲਦੇ ਆ ਬਾਈ ਨਵੀਂ ਵੀਡੀਓ ਨਾਲ। ਧੰਨਵਾਦ, ਰੱਬ ਰਾਖਾ।